ਜਿਹੜੇ ਸਿੱਖ ਆ, ਉਹਨਾਂ ਨੂੰ ਮੈਂ ਅੰਮ੍ਰਿਤ ਪਾਨ ਕਰਵਾ ਰਿਹਾ। ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਆ। ਕਈ ਲੋਕ ਉਹਨਾਂ ਤੇ ਇਲਜ਼ਾਮ ਵੀ ਲਾ ਰਹੇ ਆ ਵੀ ਪਤਾ ਨਹੀਂ ਕਿਸੇ ਏਜੰਸੀ ਦੇ ਬੰਦੇ ਆ। ਮੈਂ ਕਹਿੰਦਾ ਜੇ ਏਜੰਸੀਆਂ ਦੇ ਬੰਦੇ ਸਿੱਖਾਂ ਨੂੰ ਅੰਮ੍ਰਿਤ ਪਾਨ ਕਰਾਉਣ, ਨਸ਼ਿਆਂ ਤੋਂ ਛੁਡਾਉਣ, ਗੈਂਗਸਟਰਾਂ ਤੋਂ ਬਾਹਰ ਕੱਢਣ, ਉਹਨਾਂ ਨੂੰ ਚੰਗਾ ਸੁੱਚਾ ਸਿੱਖੀ ਜੀਵਨ ਦੇਣ, ਤਾਂ ਮੈਂ ਤਾਂ ਸਮਝਦਾ ਵੀ ਉਹ ਬਹੁਤ ਵਧੀਆ ਗੱਲ ਹੈ। ਅੰਮ੍ਰਿਤਪਾਲ ਸਿੰਘ ਨੂੰ ਆਪਣਾ ਜੋ ਵੀ ਪ੍ਰੋਗਰਾਮ ਉਹਨਾਂ ਦਾ ਹੈ, ਉਸ ਦੇ ਉੱਤੇ ਚੱਲਦੇ ਰਹਿਣਾ ਚਾਹੀਦਾ। ਜਦੋਂ ਗੱਲ ਅੰਮ੍ਰਿਤ ਪ੍ਰਚਾਰ ਦੀ ਹੋਏਗੀ ਤਾਂ ਜਿਹੜੀ ਐਸਟੈਬਲਿਸ਼ਮੈਂਟ ਆ, ਸਰਕਾਰ ਆ, ਜਿਨ੍ਹਾਂ ਦੇ ਕੋਲ ਬੜੇ ਬੜੀ ਐਸਟੈਬਲਿਸ਼ਮੈਂਟਾਂ ਹੈਗੀਆਂ, ਉਹ ਵਿਰੋਧ ਕਰਦੇ ਆ। ਜਦੋਂ ਤੁਸੀਂ ਸੋਵਰੇਨਟੀ ਦੀ ਗੱਲ ਕਰੋਗੇ ਤਾਂ ਪ੍ਰੋਟੈਸਟ ਤਾਂ ਹੋ ਹੀ ਗਈ, ਤੁਹਾਡੀ ਵਿਰੋਧ ਤਾਂ ਹੋਏਗੀ, ਸਰਕਾਰ ਤੁਹਾਨੂੰ ਵਿਰੋਧ ਕਰੇਗੀ, ਸਟੇਟ ਤੁਹਾਨੂੰ ਵਿਰੋਧ ਕਰੇਗੀ। ਹਰ ਸਟੇਟ ਕਰੂਅਲ ਆ ਅੱਜ ਤੱਕ, ਚਾਹੇ ਉਹ ਮੁਗਲਾਂ ਦੀ ਸਟੇਟ ਆ, ਚਾਹੇ ਅੰਗਰੇਜ਼ਾਂ ਦੀ ਸਟੇਟ ਆ, ਚਾਹੇ ਹਿੰਦੂਆਂ ਦੀ ਸਟੇਟ ਆ। ਸਟੇਟ ਦੇ ਹੱਥੋਂ ਸਫਰ ਕੀਤਾ ਸਾਰੇ ਸਾਰੇ ਸਿੱਖ ਜਗਤ ਨੇ, ਕਿਸ ਤਰੀਕੇ ਨਾਲ, ਕਿੰਨੀ ਕਰੂਅਲਟੀ, ਕਿੰਨੀ ਬੇਈਮਾਨੀ ਦੇ ਨਾਲ ਸਾਡਾ ਰਾਜ ਖੋਇਆ। ਸਾਡੇ ਯਾਨੀ ਨਾਬਾਲਗ ਜਿਹੜਾ ਰਾਜ ਜਾਨ ਸੀ, ਜਾਨ ਨਸ਼ੀਨ ਸੀ ਸਿੱਖ ਰਾਜ ਦਾ ਮਹਾਰਾਜਾ ਦਲੀਪ ਸਿੰਘ, ਕਿੰਨਾ ਜ਼ੁਲਮੋ ਸਿਤਮ ਕੀਤਾ, ਕਿੰਨਾ ਅਤਿਆਚਾਰ ਕੀਤਾ, ਬੇਮਿਸਾਲ ਆ। ਨਾ ਮੁਸਲਮਾਨਾਂ ਨਾਲ ਉਸ ਕਿਸਮ ਦਾ ਅਤਿਆਚਾਰ ਹੋਇਆ, ਨਾ ਹਿੰਦੂਆਂ ਨਾਲ ਅੰਗਰੇਜ਼ਾਂ ਨੇ ਕੀਤਾ, ਪਰ ਸਿੱਖਾਂ ਨਾਲ ਕੋਈ ਕਸਰ ਨਹੀਂ ਛੱਡੀ। ਸਾਡੇ ਨਾਲ ਤੁਸੀਂ ਧੋਖਾਧੜੀ ਕਰਕੇ ਲਾਰਡ ਡਲਹੌਜ਼ੀ ਨੇ ਕਿਸ ਤਰੀਕੇ ਦੀ ਸਾਡੇ ਨਾਲ ਬੇਈਮਾਨੀ ਕਰਕੇ ਸਾਡੇ ਨਾਬਾਲਗ ਬੱਚੇ ਨੂੰ ਮਤਲਬ ਤੁਸੀਂ ਫਿਰ ਈਸਾਈ ਉਹਨੂੰ ਬਣਾਇਆ। ਸਿੱਖਾਂ ਦੇ ਕੋਲ ਰਾਜ ਦਾ ਸੰਕਲਪ ਹੈ, ਸਿੱਖਾਂ ਕੋਲ ਸਟੇਟ ਤੇ ਨੇਸ਼ਨ ਦਾ ਸੰਕਲਪ ਨਹੀਂ ਹੈ। ਹਲੇ ਤੱਕ ਮਿਲਿਆ ਨਹੀਂ ਮੈਨੂੰ, ਉਹਨਾਂ ਦੇ ਪਿਛੋਕੜ ਬਾਰੇ ਬਹੁਤਾ ਕੁਝ ਪਤਾ ਵੀ ਨਹੀਂ ਹੈਗਾ। ਜਿੱਥੋਂ ਤੱਕ ਉਹਨਾਂ ਦੀ ਇੱਕ ਪੁਆਇੰਟ ਆਫ View ਆ, ਮੈਂ ਉਸ ਨੂੰ ਐਪਰੀਸ਼ੀਏਟ ਕਰਦਾ ਬਹੁਤ ਜ਼ਿਆਦਾ। ਉਹ ਕਹਿ ਰਹੇ ਆ ਵੀ ਜਿਹੜੇ ਸਿੱਖ ਆ, ਉਹਨਾਂ ਨੂੰ ਮੈਂ ਅੰਮ੍ਰਿਤ ਪਾਨ ਕਰਵਾ ਰਿਹਾ। ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਆ। ਕਈ ਲੋਕ ਉਹਨਾਂ ਤੇ ਇਲਜ਼ਾਮ ਵੀ ਲਾ ਰਹੇ ਆ ਵੀ ਪਤਾ ਨਹੀਂ ਕਿਸੇ ਏਜੰਸੀ ਦੇ ਬੰਦੇ ਆ। ਮੈਂ ਕਹਿੰਦਾ ਜੇ ਏਜੰਸੀਆਂ ਦੇ ਬੰਦੇ ਸਿੱਖਾਂ ਨੂੰ ਅੰਮ੍ਰਿਤ ਪਾਨ ਕਰਾਉਣ, ਨਸ਼ਿਆਂ ਤੋਂ ਛੁਡਾਉਣ, ਗੈਂਗਸਟਰਾਂ ਤੋਂ ਬਾਹਰ ਕੱਢਣ, ਉਹਨਾਂ ਨੂੰ ਚੰਗਾ ਸੁੱਚਾ ਸਿੱਖੀ ਜੀਵਨ ਦੇਣ, ਤਾਂ ਮੈਂ ਤਾਂ ਸਮਝਦਾ ਵੀ ਉਹ ਬਹੁਤ ਵਧੀਆ ਗੱਲ ਹੈ। ਜੇ ਉਹ ਇਸ ਕਿਸਮ ਦੀ ਗੱਲ ਕਰ ਰਿਹਾ ਕਿ ਲੋਕਾਂ ਨੂੰ ਅੰਮ੍ਰਿਤ ਪਾਨ ਕਰਾ ਰਿਹਾ, ਤਾਂ ਮੈਂ ਇਹ ਸਮਝਦਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ। ਇਸ ਦੇ ਉੱਤੇ ਨਾ ਤਾਂ ਕਿਸੇ ਨੂੰ ਖਫਾ ਹੋਣ ਦੀ ਲੋੜ ਹੈ, ਨਾ ਕਿਸੇ ਨੂੰ ਇਲਜ਼ਾਮ ਤਰਾਸ਼ੀ ਕਰਨ ਦੀ ਲੋੜ ਹੈ। ਤੋ ਇਹ ਗੱਲ ਮੈਂ ਤਾਂ ਉਹਨਾਂ ਬਾਰੇ ਇੰਨੀ ਕੁ ਜਾਣਦਾ, ਇਸ ਤੋਂ ਵੱਧ ਮੈਂ ਉਹਨਾਂ ਬਾਰੇ ਬਹੁਤਾ ਜਾਣਦਾ ਨਹੀਂ। ਨਾ ਮੈਂ ਉਹਨਾਂ ਦਾ ਪਿਛੋਕੜ ਨੂੰ ਕਦੇ ਉਹਨਾਂ ਬਾਰੇ ਸੁਣਿਆ, ਨਾ ਮਤਲਬ ਗੱਲ ਕੀਤੀ। ਉਹ ਜਿਹੜਾ ਬੰਤਾ ਸਿੰਘ ਆ, ਮੈਂ ਤਾਂ ਉਹਨੂੰ ਬਹੁਤ ਘਟੀਆ ਆਦਮੀ ਸਮਝਦਾ।
ਜਿਹਦੇ ਕੋਲ ਨਾ ਸੂਝ ਆ, ਨਾ ਵਿਚਾਰ ਆ, ਨਾ ਗਿਆਨ ਆ, ਨਾ ਸਮਝ ਆ, ਉਹ ਲੋਕਾਂ ਨੂੰ ਮਤਲਬ ਆਪਣਾ ਪ੍ਰਚਾਰ ਜਿਹਾ ਕਰੀ ਜਾਂਦਾ, ਜਿਹਦੀ ਕੋਈ ਬਹੁਤੀ ਰੈਲੇਵੈਂਸ ਨਹੀਂ ਹੈਗੀ। ਤੋ ਇਸ ਕਰਕੇ ਬੰਤਾ ਸਿੰਘ ਨੂੰ ਖਾਮਖਾ ਇੰਪੋਰਟੈਂਸ ਦੇਣ ਦੀ ਜ਼ਰੂਰਤ ਨਹੀਂ ਹੈ। ਅੰਮ੍ਰਿਤਪਾਲ ਸਿੰਘ ਨੂੰ ਆਪਣਾ ਜੋ ਵੀ ਪ੍ਰੋਗਰਾਮ ਉਹਨਾਂ ਦਾ ਹੈ, ਉਸ ਦੇ ਉੱਤੇ ਚੱਲਦੇ ਰਹਿਣਾ ਚਾਹੀਦਾ। ਉਸ ਦੇ ਉੱਤੇ ਉਹਨਾਂ ਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜਦੋਂ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਦੀ ਇੱਕ ਜਿਹੜਾ ਇੰਸਟੀਚਿਊਸ਼ਨ ਸਟਾਰਟ ਕੀਤਾ, ਤਾਂ ਉਸ ਵੇਲੇ ਕਿੰਨੇ ਬੰਦੇ ਆਏ ਸੀ? ਬਹੁਤ ਜ਼ੋਰ ਲਾ ਕੇ ਪੰਜ ਨਿੱਤਰੇ ਸੀ, ਪੰਜ ਹੀ ਨਿੱਤਰੇ ਸੀ ਨਾ, ਪੰਜ ਪਿਆਰੇ, ਛੇਵਾਂ ਤਾਂ ਨਹੀਂ ਆਇਆ ਨਾ। ਤੇ ਉਸ ਵੇਲੇ ਵੀ ਜਦੋਂ ਗੱਲ ਕੇਸ਼ਾਂ ਦੀ ਹੋਈ, ਇਹ ਇਤਿਹਾਸਿਕ ਐਵੀਡੈਂਸ ਹੈ, ਇਤਿਹਾਸ ਦੇ ਸਰੋਤ ਇਹ ਗੱਲ ਦੱਸਦੇ ਆ ਕਿ ਜਿਹੜੇ ਮਤਲਬ ਦਿੱਲੀ ਦੇ ਸਿੱਖ ਸੀ ਨਾ, ਉਹ ਵੀ ਆਏ ਹੋਏ ਸੀ। ਦਿੱਲੀ ਤੋਂ ਕਾਫੀ ਸਿੱਖ ਆਏ ਸੀ। ਦਿੱਲੀ ਵੱਡਾ ਸ਼ਹਿਰ, ਉਸ ਵੇਲੇ ਵੀ ਵੱਡਾ ਸ਼ਹਿਰ ਸੀ, ਅੱਜ ਤਾਂ ਖੈਰ ਬਹੁਤ ਹੀ ਵੱਡਾ ਸ਼ਹਿਰ ਹੈ। ਉਹ ਵੀ ਪਹੁੰਚੇ ਹੋਏ ਸੀ ਉੱਥੇ, ਜਿਹੜਾ ਇਕੱਠ ਹੋਇਆ ਜੋ ਮਹਾਰਾਜ ਨੇ ਕੀਤਾ ਉਸ ਵੇਲੇ ਵਿਸਾਖੀ ਵਾਲੇ ਦਿਨ। ਤਾਂ ਉਹ ਕਹਿਣ ਲੱਗੇ ਵੀ ਅਸੀਂ ਨਹੀਂ, ਉਹ ਗੁਰੂ ਤੋਂ ਬੇਮੁਖ ਹੋ ਗਏ। ਕਿਉਂ ਬੇਮੁਖ ਹੋ ਗਏ? ਕਿਉਂਕਿ ਗੁਰੂ ਨੇ ਜਦੋਂ ਕੇਸ਼ਾਂ ਦੀ ਗੱਲ ਕੀਤੀ, ਇਸੇ ਕਰਕੇ ਕੇਸ਼ਗੜ੍ਹ ਸਾਹਿਬ ਕਹਿੰਦੇ ਨਾ ਅਸੀਂ ਅਨੰਦਪੁਰ ਸਾਹਿਬ ਨੂੰ, ਤਾਂ ਜਦੋਂ ਕੇਸ਼ਾਂ ਦੀ ਗੱਲ ਕੀਤੀ ਤਾਂ ਉਹ ਕਹਿੰਦੇ ਅਸੀਂ ਤਾਂ ਪੱਧਰ ਕਰਾਉਣਾ। ਉਹ ਜਿਹੜੀ ਹਿੰਦੂਆਂ ਦੀ ਇੱਕ ਪ੍ਰੈਕਟਿਸ ਆ ਨਾ ਵੀ ਬੱਚੇ ਦਾ ਜਦੋਂ ਵੱਡਾ ਹੁੰਦਾ ਉਹਦੇ ਵਾਲ ਘੋਨ ਮੋਨ ਕਰ ਦਿੰਦੇ ਆ, ਉਹ ਪ੍ਰੈਕਟਿਸ ਚਾਲੂ ਸੀ, ਸਿੱਖ ਸਮਾਜ ਦੇ ਵਿੱਚ ਵੀ ਸੀ। ਤਾਂ ਗੁਰੂ ਦਾ ਵਿਰੋਧ ਕਰਕੇ ਉਹ ਵਾਪਸ ਪ੍ਰੋਟੈਸਟ ਕਰਕੇ ਉੱਥੋਂ ਨਿਕਲ ਕੇ ਵਾਪਸ ਚਲੇ ਗਏ ਦਿੱਲੀ ਨੂੰ। ਪਰ ਗੁਰੂ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਗੁਰੂ ਦਾ ਇੱਕ ਮਿਸ਼ਨ ਸੀ, ਪੈਸ਼ਨ ਸੀ ਗੁਰੂ ਦਾ, ਗੁਰੂ ਦੀ ਇੱਕ ਕਮਿਟਮੈਂਟ ਸੀਗੀ, ਗੁਰੂ ਦੀ ਰੱਬੀ ਕਮਿਟਮੈਂਟ ਸੀ, ਗੁਰੂ ਦੀ ਸਮਾਜਿਕ ਕਮਿਟਮੈਂਟ ਸੀ, ਗੁਰੂ ਦੀ ਧਾਰਮਿਕ ਕਮਿਟਮੈਂਟ ਸੀ। ਉਹ ਉਸਨੇ ਕਿਹਾ ਕੋਈ ਗੱਲ ਨਹੀਂ, ਮੈਨੂੰ ਪੰਜੇ ਹੀ ਬਹੁਤ, ਸਮਝੇ ਕਿ ਨਹੀਂ? ਤੋ ਇਸ ਕਰਕੇ ਜਦੋਂ ਇਸ ਕਿਸਮ ਦੀ ਤੁਸੀਂ ਮਾਰਗ ਤੇ ਚੱਲੋਗੇ ਤਾਂ ਕਈ ਕਿਸਮ ਦੇ ਲੋਕ ਤੁਹਾਡੇ ਤੇ ਨੁਕਤਾਚੀਨੀ ਲਾਜ਼ਮੀ ਤੌਰ ਦੇ ਉੱਤੇ ਕਰਨਗੇ। ਸੰਤ ਜਰਨੈਲ ਸਿੰਘ ਦਾ ਵੀ ਸਾਰਾ ਵਿਰੋਧ ਤਾਂ ਇੱਥੋਂ ਹੀ ਖੜਾ ਹੋਇਆ ਨਾ। ਜਦੋਂ ਵੀ ਮਤਲਬ ਇਤਿਹਾਸ ਦੇ ਵਿੱਚ ਮੈਂ ਸਾਰੇ ਪੜ੍ਹਿਆ, ਜਦੋਂ ਗੱਲ ਅੰਮ੍ਰਿਤ ਪ੍ਰਚਾਰ ਦੀ ਹੋਏਗੀ ਤਾਂ ਜਿਹੜੀ ਐਸਟੈਬਲਿਸ਼ਮੈਂਟ ਆ, ਸਰਕਾਰ ਆ, ਜਿਨ੍ਹਾਂ ਦੇ ਕੋਲ ਬੜੇ ਬੜੀ ਐਸਟੈਬਲਿਸ਼ਮੈਂਟਾਂ ਹੈਗੀਆਂ, ਉਹ ਵਿਰੋਧ ਕਰਦੇ ਆ ਉਸ ਗੱਲ ਦਾ, ਕਿਉਂਕਿ ਉਹ ਇੱਕ ਇਸ ਕਿਸਮ ਦੀ ਸਪਿਰਿਟ ਪੈਦਾ ਕੀਤੀ ਜਾਂਦੀ ਹੈ ਇਨਸਾਨ ਦੇ ਵਿੱਚ, ਜਿਹਦੇ ਵਿੱਚ ਜਿੰਨੀਆਂ ਵੀ ਕੁਰੀਤੀਆਂ, ਚਾਹੇ ਸਮਾਜਿਕ ਆ, ਚਾਹੇ ਧਾਰਮਿਕ ਆ, ਚਾਹੇ ਹੋਰ ਕਿਸਮ ਦੀਆਂ ਹੈ, ਸਵਾਰਥ ਆ, ਇਨਸਾਨ ਦਾ ਕਰੈਕਟਰ ਬਿਲਡ ਕਰਨ ਵਾਲੀ ਗੱਲ ਆ। ਤਾਂ ਉਹ ਸਾਰੀਆਂ ਦੇ ਸਾਰੀਆਂ ਜਿਹੜੀਆਂ ਉਹਨਾਂ ਚੀਜ਼ਾਂ ਦੇ ਨਾਲ ਜੁੜੀਆਂ ਹੋਈਆਂ, ਪੈਸੇ ਨਾਲ ਜੁੜੀਆਂ ਹੋਈਆਂ, ਡੇਰਿਆਂ ਨਾਲ ਜੁੜੀਆਂ ਹੋਈਆਂ, ਸਵਾਰਥ ਨਾਲ ਜੁੜੀਆਂ ਹੋਈਆਂ, ਆਪਣੀਆਂ ਜਾਇਦਾਦਾਂ ਨਾਲ ਜੁੜੀਆਂ, ਉਹ ਪ੍ਰੋਟੈਸਟ ਕਰਨਗੇ।
ਤੋ ਇਸ ਗੱਲ ਦਾ ਪਰਵਾਹ ਨਹੀਂ ਕਰਨੀ ਚਾਹੀਦੀ।
ਡਾਕਟਰ ਸਾਹਿਬ, ਇੱਕ ਹੋਰ ਗੱਲ ਹੈ ਕਿ ਜਿਹੜੇ ਵਿਰੋਧੀ ਨੇ, ਉਹ ਕਹਿੰਦੇ ਨੇ ਕਿ ਇਹ ਗਰਮ ਗਰਮ ਗੱਲਾਂ ਕਰਕੇ ਨੌਜਵਾਨਾਂ ਨੂੰ ਭੜਕਾਉਂਦਾ ਹੈ, ਕਿ ਆਪਣੇ ਹੱਕਾਂ ਦੀ ਗੱਲ ਕਰਨਾ ਜਾਂ ਆਪਣੀ ਕੌਮ ਦੀ ਗੱਲ ਕਰਨਾ, ਇਹਦੇ ਨਾਲ ਕੋਈ ਭੜਕਾਉਣ ਵਾਲੀ ਵੀ ਗੱਲ ਹੋ ਜਾਂਦੀ?
ਨਹੀਂ, ਕੋਈ ਭੜਕਾਉਣ ਵਾਲੀ ਗੱਲ ਨਹੀਂ। ਤੁਸੀਂ ਆਪਣੇ ਜੋ ਵੀ ਤੁਹਾਡੇ ਹੱਕ ਹੈ, ਮਾਨਵਤੀ ਹੱਕ ਹੈਗੇ ਤੁਹਾਡੇ, ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਕੀ ਗਲਤ ਗੱਲ ਹੈ? ਗੁਰੂਆਂ ਨੇ ਵੀ ਕੀਤੀ ਹੈ, ਗੁਰੂਆਂ ਨੇ ਨਹੀਂ ਕੀਤੀ? ਗੁਰੂਆਂ ਨੇ ਕਿਹਾ ਧਾਰਮਿਕ ਆਜ਼ਾਦੀ ਦੀ ਗੱਲ ਹੋਣੀ ਚਾਹੀਦੀ ਹੈ, ਉਸ ਵੇਲੇ ਕੀਤੀ, ਤਾਂ ਹੀ ਤਾਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਹੈ। ਗੁਰੂ ਨੇ ਤਾਂ ਆਪਣੇ ਆਪ ਨੂੰ ਅਸੀਂ ਕੀ ਕਹਿੰਦੇ, ਪਾਤਸ਼ਾਹ ਕਹਿੰਦੇ, ਸੋਵਰਨ ਆ ਗੁਰੂ, ਹਰ ਲਿਹਾਜ਼ ਨਾਲ ਉਹ ਸੋਵਰਨ ਆ, ਧਾਰਮਿਕ ਤੌਰ ਤੇ ਸੋਵਰਨ ਆ, ਸਮਾਜੀ ਤੌਰ ਤੇ ਧਾਰਮਿਕ ਆ, ਸਿਆਸੀ ਤੌਰ ਤੇ ਸੋਵਰਨਟੀ ਹੈ। ਜਦੋਂ ਤੁਸੀਂ ਸੋਵਰਨਟੀ ਦੀ ਗੱਲ ਕਰੋਗੇ ਤਾਂ ਪ੍ਰੋਟੈਸਟ ਤਾਂ ਹੋ ਹੀ ਗਈ, ਤੁਹਾਡੀ ਵਿਰੋਧਤਾ ਹੋਏਗੀ, ਸਰਕਾਰ ਤੁਹਾਨੂੰ ਵਿਰੋਧ ਕਰੇਗੀ, ਸਟੇਟ ਤੁਹਾਨੂੰ ਵਿਰੋਧ ਕਰੇਗੀ। ਤੋ ਸਮਝ ਗਏ ਨਹੀਂ? ਤੋ ਜਦੋਂ ਤੁਸੀਂ ਆਪਣੇ ਰਾਜ ਦੀ ਗੱਲ ਕਰੋਗੇ ਤਾਂ ਕੁਦਰਤੀ ਤੌਰ ਤੇ ਵਿਰੋਧ ਹੋਏਗਾ। ਦੇਖੋ, ਜਿਹੜੀ ਸਰਕਾਰ ਹੈ, ਐਸਟੈਬਲਿਸ਼ਮੈਂਟ ਆ, ਸਟੇਟ ਆ, ਸਟੇਟ ਬੜੀ ਕਰੂਅਲ ਹੁੰਦੀ ਹੈ। ਦੇਖੋ, ਬੜੀ ਵੱਡੀ ਗੱਲ ਮੈਂ ਕਹਿਣ ਲੱਗਿਆ, ਹਰ ਸਟੇਟ ਕਰੂਅਲ ਆ ਅੱਜ ਤੱਕ, ਚਾਹੇ ਉਹ ਮੁਗਲਾਂ ਦੀ ਸਟੇਟ ਆ, ਚਾਹੇ ਅੰਗਰੇਜ਼ਾਂ ਦੀ ਸਟੇਟ ਆ, ਚਾਹੇ ਹਿੰਦੂਆਂ ਦੀ ਸਟੇਟ ਆ, ਸਮਝੇ ਕਿ ਨਹੀਂ? ਉਹ ਕਰੂਅਲਟੀ ਹੁੰਦੀ ਹੈ ਉਹਦੇ 'ਚ, ਔਰ ਉਹਨੂੰ ਕਰੂਅਲਟੀ ਦੀ ਲੈਜੀਟੀਮੇਸੀ ਵੀ ਹੁੰਦੀ ਹੈ, ਕਰੂਅਲਟੀ ਦੀ ਲੈਜੀਟੀਮੇਸੀ ਵੀ ਹੁੰਦੀ ਆ ਵੀ ਅਸੀਂ ਹਿੰਦੂ ਰਾਸ਼ਟਰ ਲਈ ਲੜ ਰਹੇ ਹਾਂ, ਹਿੰਦੂ ਰਾਜ ਲਈ ਅਸੀਂ ਲੜ ਰਹੇ ਹਾਂ, ਤਾਂ ਅਸੀਂ ਕਿਸੇ ਨੂੰ ਮਾਰੀਏ, ਕਿਸੇ ਨੂੰ ਕੁਚਲੀਏ, ਕਿਸੇ ਨੂੰ ਦਬਾਈਏ ਤਾਂ ਸਾਡਾ ਕੋਈ ਦੋਸ਼ ਨਹੀਂ, ਅਸੀਂ ਹਿੰਦੂ ਰਾਸ਼ਟਰ ਲਈ ਮਤਲਬ ਇਹ ਸਾਰਾ ਕੁਝ ਕਰ ਰਹੇ ਹਾਂ, ਸਮਝੇ ਕਿ ਨਹੀਂ? ਲੈਜੀਟੀਮੇਸੀ ਪ੍ਰੋਵਾਈਡ ਕਰਦੀ ਹੈ। ਅੰਗਰੇਜ਼ਾਂ ਕੋਲੋਂ ਲੈਜੀਟੀਮੇਸੀ ਨਹੀਂ ਸੀ, ਅੱਜ ਇਹਨਾਂ ਦੇ ਕੋਲੋਂ ਲੈਜੀਟੀਮੇਸੀ ਹੋ ਗਈ ਹੈ, ਸਮਝੇ ਕਿ ਨਹੀਂ? ਸਟੇਟ ਅੰਗਰੇਜ਼ ਤਾਂ ਕਲੋਨੀਅਲ ਰੂਲ ਸੀ ਨਾ, ਇਹ ਅੱਜ ਦਾ ਜਿਹੜਾ ਰਾਜ ਆ, ਇਹਨਾਂ ਕੋਲ ਲੈਜੀਟੀਮੇਸੀ ਹੈਗੀ ਆ to kill others, to kill the opponents of the state. State ਹੈਗੀ ਆ ਧਾਰਮਿਕ ਤੌਰ ਦੇ ਉੱਤੇ ਐਸਟੈਬਲਿਸ਼ ਹੋਈ ਹਿੰਦੂ ਰਾਸ਼ਟਰ। ਗੁਰੂਆਂ ਦੀ ਮਹਾਨਤਾ ਤੁਸੀਂ ਦੇਖੋ, ਗ੍ਰੇਟਨੈਸ ਦੇਖੋ, ਯੂਨੀਕਨੈਸ ਦੇਖੋ। ਉਹ ਲੋਕ ਬੜੇ ਪੋਲੀਟੀਕਲ ਸਾਇੰਟਿਸਟ ਆ, ਉਹ ਗੱਲ ਹੀ ਨਹੀਂ ਸਮਝਦੇ। ਗੁਰੂ ਨੇ ਸਟੇਟ ਹੀ ਖਤਮ ਕਰ ਦਿੱਤੀ। ਸਿੱਖ ਧਰਮ ਦੇ ਵਿੱਚ, ਸਿੱਖ ਵਿਚਾਰਧਾਰਾ ਦੇ ਵਿੱਚ ਸਟੇਟ ਐਗਜ਼ਿਸਟ ਨਹੀਂ ਕਰਦੀ, ਕਿਉਂਕਿ ਸਰਬੱਤ ਦੇ ਭਲੇ ਦੀ ਗੱਲ ਆ। ਸਰਬੱਤ ਦੇ ਭਲੇ ਦੀ ਗੱਲ ਆ ਤਾਂ ਸਟੇਟ ਤਾਂ ਬਾਉਂਡਰੀ ਆ ਨਾ, ਸਟੇਟ ਤਾਂ ਮੈਨ ਮੇਡ ਬਾਉਂਡਰੀ ਆ, ਟੈਰੀਟਰੀ ਆ। ਜਿਹੜੀ ਇੰਡੀਅਨ ਸਟੇਟ ਅੱਜ, ਜਿਹਨੂੰ ਤੁਸੀਂ ਰਾਸ਼ਟਰ, ਹਿੰਦੂ ਰਾਸ਼ਟਰ ਜੋ ਮਰਜ਼ੀ ਕਹਿ ਲਓ, ਉਹ ਕੀ ਹੈ? ਉਹ ਤਾਂ 1947 ਚ ਬਾਉਂਡਰੀ ਬਣੀ ਹੈ ਨਾ। ਅਗਲੇ ਉਧਰਲੇ ਪਾਸੇ ਪਾਕਿਸਤਾਨ ਇੱਕ ਸਟੇਟ ਹੈ, ਇਸਲਾਮਿਕ ਸਟੇਟ ਹੈ। ਤੋ ਸਟੇਟ, ਗੁਰੂ ਨੇ ਕਿਹਾ ਵੀ ਸਟੇਟ ਤਾਂ ਬਹੁਤ ਕਰੂਲ ਹੈ। ਸਟੇਟ ਦੇ ਹੱਥੋਂ ਸਫਰ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੇ, ਸਟੇਟ ਦੇ ਹੱਥੋਂ ਸਫਰ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ, ਸਟੇਟ ਦੇ ਹੱਥੋਂ ਸਫਰ ਕੀਤਾ ਸਾਰੇ ਸਾਰੇ ਸਿੱਖ ਜਗਤ ਨੇ। ਕਿਸ ਤਰੀਕੇ ਨਾਲ, ਕਿੰਨੀ ਕਰੂਅਲਟੀ, ਕਿੰਨੀ ਬੇਈਮਾਨੀ ਦੇ ਨਾਲ ਸਾਡਾ ਰਾਜ ਖੋਇਆ, ਸਾਡੇ ਯਾਨੀ ਨਾਬਾਲਗ ਜਿਹੜਾ ਰਾਜ ਜਾਨ ਸੀ, ਜਾਨ ਨਸ਼ੀਨ ਸੀ ਸਿੱਖ ਰਾਜ ਦਾ ਮਹਾਰਾਜਾ ਦਲੀਪ ਸਿੰਘ, ਕਿੰਨੀ ਕਰੂਅਲਟੀ ਕੀਤੀ, ਕਿੰਨਾ ਜ਼ੁਲਮੋ ਸਿਤਮ ਕੀਤਾ, ਕਿੰਨਾ ਅਤਿਆਚਾਰ ਕੀਤਾ, ਬੇਮਿਸਾਲ ਆ। ਨਾ ਮੁਸਲਮਾਨਾਂ ਨਾਲ ਉਸ ਕਿਸਮ ਦਾ ਅਤਿਆਚਾਰ ਹੋਇਆ, ਨਾ ਹਿੰਦੂਆਂ ਨਾਲ ਅੰਗਰੇਜ਼ਾਂ ਨੇ ਕੀਤਾ, ਪਰ ਸਿੱਖਾਂ ਨਾਲ ਕੋਈ ਕਸਰ ਨਹੀਂ ਛੱਡੀ। ਤੋ ਇਸ ਕਰਕੇ ਮੈਂ ਤਾਂ ਸਮਝਦਾ ਸਿੱਖਾਂ ਨੂੰ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਦੀ ਆਤਮਾ ਨੂੰ ਝੰਜੋੜਨਾ ਚਾਹੀਦਾ ਕਿ you owe to us our rule which you have with ਬੇਈਮਾਨੀ you have snatched from us. ਸਾਡੇ ਨਾਲ ਤੁਸੀਂ ਧੋਖਾਧੜੀ ਕਰਕੇ, ਲਾਰਡ ਡਲਹੌਜ਼ੀ ਨੇ ਕਿਸ ਤਰੀਕੇ ਦੀ ਸਾਡੇ ਨਾਲ ਬੇਈਮਾਨੀ ਕਰਕੇ ਸਾਡੇ ਨਾਬਾਲਗ ਬੱਚੇ ਨੂੰ ਮਤਲਬ ਤੁਸੀਂ ਫਿਰ ਈਸਾਈ ਉਹਨੂੰ ਬਣਾਇਆ, ਇੱਥੇ ਕਸਰ ਨਹੀਂ ਨਾ ਛੱਡੀ। ਤੋ ਅੱਜ ਵੀ ਮਤਲਬ ਜੇ ਰਾਜ ਦੀ ਉਹ ਗੱਲ ਕਰ ਰਿਹਾ, ਸਿੱਖਾਂ ਦੇ ਕੋਲ ਰਾਜ ਦਾ ਸੰਕਲਪ ਹੈ, ਸਿੱਖਾਂ ਕੋਲ ਸਟੇਟ ਤੇ ਨੇਸ਼ਨ ਦਾ ਸੰਕਲਪ ਨਹੀਂ ਹੈ। ਨੇਸ਼ਨ ਸਟੇਟ ਆ ਜਿਹੜੀ ਇੰਡੀਅਨ ਨੇਸ਼ਨ ਸਟੇਟ, ਨੇਸ਼ਨ ਕੀ ਚੀਜ਼ ਹੈ? ਸਭ ਤੋਂ ਵੱਧ ਜੇ ਦੁਨੀਆ ਦੇ ਇਤਿਹਾਸ ਦੇ ਵਿੱਚ ਜ਼ੁਲਮ ਹੋਇਆ ਤਾਂ ਨੇਸ਼ਨ ਦੇ ਨਾਂ ਤੇ ਹੋਇਆ। ਫਸਟ ਵਰਲਡ ਵਾਰ ਕਿਸ ਦੇ ਉੱਤੇ ਲੜੀ ਗਈ? ਨੇਸ਼ਨ ਦੇ ਨਾਂ ਤੇ। British nation fighting against German nation. ਉਹ ਵੀ ਈਸਾਈ ਆ, ਉਹ ਵੀ ਈਸਾਈ ਆ, ਉਹ ਵੀ ਗਿਰਜਿਆਂ 'ਚ ਟੱਲੀ ਵਜਾ ਰਹੇ ਆ, ਉਹ ਵੀ ਗਿਰਜਿਆਂ 'ਚ ਟੱਲੀ ਵਜਾ ਰਹੇ ਆ, ਉਹ ਵੀ ਕ੍ਰਾਈਸਟ ਨੂੰ ਮੰਨਦੇ ਆ, ਉਹ ਵੀ ਕ੍ਰਾਈਸਟ ਨੂੰ ਮੰਨਦੇ ਆ, ਉਹ ਵੀ ਬਾਈਬਲ ਨੂੰ ਮੰਨਦੇ ਆ, ਉਹ ਵੀ ਬਾਈਬਲ ਨੂੰ ਮੰਨਦੇ ਆ, ਦੋਨੇ ਪਾਸੇ। ਸਮਝੇ ਕਿ ਨਹੀਂ? ਇਸੇ ਤਰ੍ਹਾਂ ਸੈਕੰਡ ਵਰਲਡ ਵਾਰ ਉਹ ਕਾਹਦੇ ਤੇ? ਨੇਸ਼ਨ ਦੇ ਨਾਂ ਤੇ ਲੜੀ ਗਈ। ਸਮਝੇ ਕਿ ਨਹੀਂ? ਤੋ ਨੇਸ਼ਨ ਦੇ ਨਾਂ ਤੇ ਜਿਤਨਾ ਜ਼ੁਲਮੋ ਸਿਤਮ ਅਤਿਆਚਾਰ ਦੁਨੀਆ ਦੇ ਵਿੱਚ ਹੋਇਆ, ਤੋ ਗੁਰੂ ਦਾ ਵਿਜ਼ਨ ਦੇਖੋ ਕਿਤਨੀ ਖੂਬਸੂਰਤ ਗੱਲ ਹੈ। ਗੁਰੂ ਨੇਸ਼ਨ ਨੂੰ ਮੰਨਦਾ ਹੀ ਨਹੀਂ, ਗੁਰੂ ਸਟੇਟ ਨੂੰ ਮੰਨਦਾ ਹੀ ਨਹੀਂ, ਵੀ ਸਟੇਟ ਸਭ ਤੋਂ ਜ਼ਿਆਦਾ ਰੂਥਲੈਸ, ਬਰੂਟਲ ਹੈਗੀ, ਸਭ ਤੋਂ ਜ਼ਿਆਦਾ ਜ਼ਾਲਮ ਸਟੇਟ ਆ ਨੇਸ਼ਨ ਸਟੇਟ। ਤਾਂ ਗੁਰੂ ਨੇ ਤਾਂ ਨੇਸ਼ਨ ਸਟੇਟ ਦੇ ਜਿਹੜੀ ਜੰਜੀਰਾਂ ਤੋੜ ਦਿੱਤੀਆਂ ਮਹਾਰਾਜ ਨੇ। ਰਾਜ ਦੀ ਗੱਲ ਕੀਤੀ ਹੈ, ਰਾਜ ਕਿਹੋ ਜਿਹਾ ਹੋਏਗਾ? ਜਿਸ ਦੇ ਨਾਲ ਸਾਰਿਆਂ ਨਾਲ ਫੇਅਰ ਪਲੇ ਹੋਏ, ਸਾਰਿਆਂ ਨਾਲ ਇਨਸਾਫ। ਮਹਾਰਾਜ ਦਾ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਨਸਾਫ ਸ਼ਬਦ ਹੈ, ਨਿਆਂ, ਨਿਆਂ ਜਿਸ ਨੂੰ ਕਹਿੰਦੇ, ਨਿਆਂ ਤਿੰਨ ਵਾਰੀ ਲਫ਼ਜ਼ ਇਸਤੇਮਾਲ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਸ ਦੇ ਵਿੱਚ ਕਿਸੇ ਜਗ੍ਹਾ ਰਾਜ ਦੀ ਗੱਲ ਜ਼ਰੂਰ ਹੋਈ ਹੈ। ਰਾਜ ਵੀ ਕਿਹੜਾ? ਜਿਹੜਾ ਸਭ ਨੂੰ ਨਿਆਂ ਦੇ ਰਿਹਾ, ਜਿਹੜਾ ਸਭ ਨੂੰ ਨਿਆਂ ਦੇ ਰਿਹਾ, ਬਦਲਾ ਨਹੀਂ ਲੈ ਰਿਹਾ। ਬਦਲਾ ਲਫ਼ਜ਼ ਹੀ ਨਹੀਂ ਹੈ ਮਹਾਰਾਜ ਨੇ ਲਿਖਿਆ। ਦੇਖੋ ਕਿੱਡੀ ਵੱਡੀ ਗੱਲ ਹੈ, ਗੁਰੂਆਂ ਦੇ ਨਾਲ ਕਿਤਨਾ ਤਸ਼ੱਦਦ ਹੋ ਗਿਆ, ਬਦਲੇ ਦੀ ਗੱਲ ਨਹੀਂ ਮਹਾਰਾਜ ਨੇ ਕੀਤੀ। ਔਰ ਬਦਲਾ ਸਿੱਖਾਂ ਨੇ ਲਿਆ ਵੀ ਨਹੀਂ, ਲੈ ਸਕਦੇ ਨਹੀਂ ਸੀ। ਜੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ, ਗੁਰੂਆਂ ਦੇ ਨਾਂ ਤੇ ਰਾਜ ਕਰਨਾ ਤਾਂ ਬਦਲਾ ਨਹੀਂ ਲਿਆ ਜਾ ਸਕਦਾ।
ਕਿਤਨੀ ਬੜੀ ਗੱਲ ਹੈ। ਇਸੇ ਕਰਕੇ ਜਿਹੜੀ BBC ਆ, ਉਹਨਾਂ ਨੇ ਇਹੀ ਦੁਨੀਆ 'ਚ ਦੱਸਿਆ ਵੀ ਇੱਕੋ ਹੀ ਰਾਜ ਜਿਸ ਦੇ ਵਿੱਚ ਕਿਸੇ ਦੇ ਨਾਲ ਧੱਕਾ ਨਹੀਂ ਹੋਇਆ, ਕਿਸੇ ਨਾਲ ਬੇਇਨਸਾਫੀ ਨਹੀਂ ਹੋਈ, ਕਿਸੇ ਨਾਲ ਜ਼ੁਲਮ ਨਹੀਂ ਹੋਇਆ, ਉਹ ਮਹਾਰਾਜਾ ਰਣਜੀਤ ਸਿੰਘ ਦਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ, ਉਹ ਸਿੱਖਾਂ ਦਾ ਰਾਜ ਆ। ਜਿਹੜੇ ਸਿੱਖ ਆ, ਉਹਨਾਂ ਨੂੰ ਮੈਂ ਅੰਮ੍ਰਿਤ ਪਾਨ ਕਰਵਾ ਰਿਹਾ। ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਆ। ਕਈ ਲੋਕ ਉਹਨਾਂ ਤੇ ਇਲਜ਼ਾਮ ਵੀ ਲਾ ਰਹੇ ਆ ਵੀ ਪਤਾ ਨਹੀਂ ਕਿਸੇ ਏਜੰਸੀ ਦੇ ਬੰਦੇ ਆ। ਮੈਂ ਕਹਿੰਦਾ ਜੇ ਏਜੰਸੀਆਂ ਦੇ ਬੰਦੇ ਸਿੱਖਾਂ ਨੂੰ ਅੰਮ੍ਰਿਤ ਪਾਨ ਕਰਾਉਣ, ਨਸ਼ਿਆਂ ਤੋਂ ਛੁਡਾਉਣ, ਗੈਂਗਸਟਰਾਂ ਤੋਂ ਬਾਹਰ ਕੱਢਣ, ਉਹਨਾਂ ਨੂੰ ਚੰਗਾ ਸੁੱਚਾ ਸਿੱਖੀ ਜੀਵਨ ਦੇਣ, ਤਾਂ ਮੈਂ ਤਾਂ ਸਮਝਦਾ ਵੀ ਉਹ ਬਹੁਤ ਵਧੀਆ ਗੱਲ ਹੈ। ਅੰਮ੍ਰਿਤਪਾਲ ਸਿੰਘ ਨੂੰ ਆਪਣਾ ਜੋ ਵੀ ਪ੍ਰੋਗਰਾਮ ਉਹਨਾਂ ਦਾ ਹੈ, ਉਸ ਦੇ ਉੱਤੇ ਚੱਲਦੇ ਰਹਿਣਾ ਚਾਹੀਦਾ। ਜਦੋਂ ਗੱਲ ਅੰਮ੍ਰਿਤ ਪ੍ਰਚਾਰ ਦੀ ਹੋਏਗੀ ਤਾਂ ਜਿਹੜੀ ਐਸਟੈਬਲਿਸ਼ਮੈਂਟ ਆ, ਸਰਕਾਰ ਆ, ਜਿਨ੍ਹਾਂ ਦੇ ਕੋਲ ਬੜੇ ਬੜੀ ਐਸਟੈਬਲਿਸ਼ਮੈਂਟਾਂ ਹੈਗੀਆਂ, ਉਹ ਵਿਰੋਧ ਕਰਦੇ ਆ। ਜਦੋਂ ਤੁਸੀਂ ਸੋਵਰੇਨਟੀ ਦੀ ਗੱਲ ਕਰੋਗੇ ਤਾਂ ਪ੍ਰੋਟੈਸਟ ਤਾਂ ਹੋ ਹੀ ਗਈ, ਤੁਹਾਡੀ ਵਿਰੋਧ ਤਾਂ ਹੋਏਗੀ, ਸਰਕਾਰ ਤੁਹਾਨੂੰ ਵਿਰੋਧ ਕਰੇਗੀ, ਸਟੇਟ ਤੁਹਾਨੂੰ ਵਿਰੋਧ ਕਰੇਗੀ। ਹਰ ਸਟੇਟ ਕਰੂਅਲ ਆ ਅੱਜ ਤੱਕ, ਚਾਹੇ ਉਹ ਮੁਗਲਾਂ ਦੀ ਸਟੇਟ ਆ, ਚਾਹੇ ਅੰਗਰੇਜ਼ਾਂ ਦੀ ਸਟੇਟ ਆ, ਚਾਹੇ ਹਿੰਦੂਆਂ ਦੀ ਸਟੇਟ ਆ। ਸਟੇਟ ਦੇ ਹੱਥੋਂ ਸਫਰ ਕੀਤਾ ਸਾਰੇ ਸਾਰੇ ਸਿੱਖ ਜਗਤ ਨੇ, ਕਿਸ ਤਰੀਕੇ ਨਾਲ, ਕਿੰਨੀ ਕਰੂਅਲਟੀ, ਕਿੰਨੀ ਬੇਈਮਾਨੀ ਦੇ ਨਾਲ ਸਾਡਾ ਰਾਜ ਖੋਇਆ। ਸਾਡੇ ਯਾਨੀ ਨਾਬਾਲਗ ਜਿਹੜਾ ਰਾਜ ਜਾਨ ਨਸ਼ੀਨ ਸੀ ਸਿੱਖ ਰਾਜ ਦਾ ਮਹਾਰਾਜਾ ਦਲੀਪ ਸਿੰਘ, ਕਿੰਨਾ ਜ਼ੁਲਮੋ ਸਿਤਮ ਕੀਤਾ, ਕਿੰਨਾ ਅਤਿਆਚਾਰ ਕੀਤਾ, ਬੇਮਿਸਾਲ ਆ। ਨਾ ਮੁਸਲਮਾਨਾਂ ਨਾਲ ਉਸ ਕਿਸਮ ਦਾ ਅਤਿਆਚਾਰ ਹੋਇਆ, ਨਾ ਹਿੰਦੂਆਂ ਨਾਲ ਅੰਗਰੇਜ਼ਾਂ ਨੇ ਕੀਤਾ, ਪਰ ਸਿੱਖਾਂ ਨਾਲ ਕੋਈ ਕਸਰ ਨਹੀਂ ਛੱਡੀ। ਸਾਡੇ ਨਾਲ ਤੁਸੀਂ ਧੋਖਾਧੜੀ ਕਰਕੇ ਲਾਰਡ ਡਲਹੌਜ਼ੀ ਨੇ ਕਿਸ ਤਰੀਕੇ ਦੀ ਸਾਡੇ ਨਾਲ ਬੇਈਮਾਨੀ ਕਰਕੇ ਸਾਡੇ ਨਾਬਾਲਗ ਬੱਚੇ ਨੂੰ ਮਤਲਬ ਤੁਸੀਂ ਫਿਰ ਈਸਾਈ ਉਹਨੂੰ ਬਣਾਇਆ। ਸਿੱਖਾਂ ਦੇ ਕੋਲ ਰਾਜ ਦਾ ਸੰਕਲਪ ਹੈ, ਸਿੱਖਾਂ ਕੋਲ ਸਟੇਟ ਤੇ ਨੇਸ਼ਨ ਦਾ ਸੰਕਲਪ ਨਹੀਂ ਹੈ। ਹਲੇ ਤੱਕ ਮਿਲਿਆ ਨਹੀਂ ਮੈਨੂੰ, ਉਹਨਾਂ ਦੇ ਪਿਛੋਕੜ ਬਾਰੇ ਬਹੁਤਾ ਕੁਝ ਪਤਾ ਵੀ ਨਹੀਂ ਹੈਗਾ। ਜਿੱਥੋਂ ਤੱਕ ਉਹਨਾਂ ਦੀ ਇੱਕ ਪੁਆਇੰਟ ਆਫ View ਆ, ਮੈਂ ਉਸ ਨੂੰ ਐਪਰੀਸ਼ੀਏਟ ਕਰਦਾ ਬਹੁਤ ਜ਼ਿਆਦਾ। ਉਹ ਕਹਿ ਰਹੇ ਆ ਵੀ ਜਿਹੜੇ ਸਿੱਖ ਆ, ਉਹਨਾਂ ਨੂੰ ਮੈਂ ਅੰਮ੍ਰਿਤ ਪਾਨ ਕਰਵਾ ਰਿਹਾ। ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਆ। ਕਈ ਲੋਕ ਉਹਨਾਂ ਤੇ ਇਲਜ਼ਾਮ ਵੀ ਲਾ ਰਹੇ ਆ ਵੀ ਪਤਾ ਨਹੀਂ ਕਿਸੇ ਏਜੰਸੀ ਦੇ ਬੰਦੇ ਆ। ਮੈਂ ਕਹਿੰਦਾ ਜੇ ਏਜੰਸੀਆਂ ਦੇ ਬੰਦੇ ਸਿੱਖਾਂ ਨੂੰ ਅੰਮ੍ਰਿਤ ਪਾਨ ਕਰਾਉਣ, ਨਸ਼ਿਆਂ ਤੋਂ ਛੁਡਾਉਣ, ਗੈਂਗਸਟਰਾਂ ਤੋਂ ਬਾਹਰ ਕੱਢਣ, ਉਹਨਾਂ ਨੂੰ ਚੰਗਾ ਸੁੱਚਾ ਸਿੱਖੀ ਜੀਵਨ ਦੇਣ, ਤਾਂ ਮੈਂ ਤਾਂ ਸਮਝਦਾ ਵੀ ਉਹ ਬਹੁਤ ਵਧੀਆ ਗੱਲ ਹੈ। ਜੇ ਉਹ ਇਸ ਕਿਸਮ ਦੀ ਗੱਲ ਕਰ ਰਿਹਾ ਕਿ ਲੋਕਾਂ ਨੂੰ ਅੰਮ੍ਰਿਤ ਪਾਨ ਕਰਾ ਰਿਹਾ, ਤਾਂ ਮੈਂ ਇਹ ਸਮਝਦਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ। ਇਸ ਦੇ ਉੱਤੇ ਨਾ ਤਾਂ ਕਿਸੇ ਨੂੰ ਖਫਾ ਹੋਣ ਦੀ ਲੋੜ ਹੈ, ਨਾ ਕਿਸੇ ਨੂੰ ਇਲਜ਼ਾਮ ਤਰਾਸ਼ੀ ਕਰਨ ਦੀ ਲੋੜ ਹੈ। ਤੋ ਇਹ ਗੱਲ ਮੈਂ ਤਾਂ ਉਹਨਾਂ ਬਾਰੇ ਇੰਨੀ ਕੁ ਜਾਣਦਾ, ਇਸ ਤੋਂ ਵੱਧ ਮੈਂ ਉਹਨਾਂ ਬਾਰੇ ਬਹੁਤਾ ਜਾਣਦਾ ਨਹੀਂ। ਨਾ ਮੈਂ ਉਹਨਾਂ ਦਾ ਪਿਛੋਕੜ ਨੂੰ ਕਦੇ ਉਹਨਾਂ ਬਾਰੇ ਸੁਣਿਆ, ਨਾ ਮਤਲਬ ਗੱਲ ਕੀਤੀ। ਉਹ ਜਿਹੜਾ ਬੰਤਾ ਸਿੰਘ ਆ, ਮੈਂ ਤਾਂ ਉਹਨੂੰ ਬਹੁਤ ਘਟੀਆ ਆਦਮੀ ਸਮਝਦਾ, ਜਿਹਦੇ ਕੋਲ ਨਾ ਸੂਝ ਆ, ਨਾ ਵਿਚਾਰ ਆ, ਨਾ ਗਿਆਨ ਆ, ਨਾ ਸਮਝ ਆ। ਉਹ ਲੋਕਾਂ ਨੂੰ ਮਤਲਬ ਆਪਣਾ ਪ੍ਰਚਾਰ ਜਿਹਾ ਕਰੀ ਜਾਂਦਾ, ਜਿਹਦੀ ਕੋਈ ਬਹੁਤੀ ਰੈਲੇਵੈਂਸ ਨਹੀਂ ਹੈਗੀ। ਤੋ ਇਸ ਕਰਕੇ ਬੰਤਾ ਸਿੰਘ ਨੂੰ ਖਾਮਖਾ ਇੰਪੋਰਟੈਂਸ ਦੇਣ ਦੀ ਜ਼ਰੂਰਤ ਨਹੀਂ ਹੈ। ਅੰਮ੍ਰਿਤਪਾਲ ਸਿੰਘ ਨੂੰ ਆਪਣਾ ਜੋ ਵੀ ਪ੍ਰੋਗਰਾਮ ਉਹਨਾਂ ਦਾ ਹੈ, ਉਸ ਦੇ ਉੱਤੇ ਚੱਲਦੇ ਰਹਿਣਾ ਚਾਹੀਦਾ। ਉਸ ਦੇ ਉੱਤੇ ਉਹਨਾਂ ਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜਦੋਂ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਦੀ ਇੱਕ ਜਿਹੜਾ ਇੰਸਟੀਚਿਊਸ਼ਨ ਸਟਾਰਟ ਕੀਤਾ, ਤਾਂ ਉਸ ਵੇਲੇ ਕਿੰਨੇ ਬੰਦੇ ਆਏ ਸੀ? ਬਹੁਤ ਜ਼ੋਰ ਲਾ ਕੇ ਪੰਜ ਨਿੱਤਰੇ ਸੀ, ਪੰਜ ਹੀ ਨਿੱਤਰੇ ਸੀ ਨਾ, ਪੰਜ ਪਿਆਰੇ, ਛੇਵਾਂ ਤਾਂ ਨਹੀਂ ਆਇਆ ਨਾ। ਤੇ ਉਸ ਵੇਲੇ ਵੀ ਜਦੋਂ ਗੱਲ ਕੇਸ਼ਾਂ ਦੀ ਹੋਈ, ਇਹ ਇਤਿਹਾਸਿਕ ਐਵੀਡੈਂਸ ਹੈ, ਇਤਿਹਾਸ ਦੇ ਸਰੋਤ ਇਹ ਗੱਲ ਦੱਸਦੇ ਆ ਕਿ ਜਿਹੜੇ ਮਤਲਬ ਦਿੱਲੀ ਦੇ ਸਿੱਖ ਸੀ ਨਾ, ਉਹ ਵੀ ਆਏ ਹੋਏ ਸੀ। ਦਿੱਲੀ ਤੋਂ ਕਾਫੀ ਸਿੱਖ ਆਏ ਸੀ। ਦਿੱਲੀ ਵੱਡਾ ਸ਼ਹਿਰ, ਉਸ ਵੇਲੇ ਵੀ ਵੱਡਾ ਸ਼ਹਿਰ ਸੀ, ਅੱਜ ਤਾਂ ਖੈਰ ਬਹੁਤ ਹੀ ਵੱਡਾ ਸ਼ਹਿਰ ਹੈ। ਉਹ ਵੀ ਪਹੁੰਚੇ ਹੋਏ ਸੀ ਉੱਥੇ, ਜਿਹੜਾ ਇਕੱਠ ਹੋਇਆ ਜੋ ਮਹਾਰਾਜ ਨੇ ਕੀਤਾ ਉਸ ਵੇਲੇ ਵਿਸਾਖੀ ਵਾਲੇ ਦਿਨ। ਤਾਂ ਉਹ ਕਹਿਣ ਲੱਗੇ ਵੀ ਅਸੀਂ ਨਹੀਂ, ਉਹ ਗੁਰੂ ਤੋਂ ਬੇਮੁਖ ਹੋ ਗਏ। ਕਿਉਂ ਬੇਮੁਖ ਹੋ ਗਏ? ਕਿਉਂਕਿ ਗੁਰੂ ਨੇ ਜਦੋਂ ਕੇਸ਼ਾਂ ਦੀ ਗੱਲ ਕੀਤੀ, ਇਸੇ ਕਰਕੇ ਕੇਸ਼ਗੜ੍ਹ ਸਾਹਿਬ ਕਹਿੰਦੇ ਨਾ ਅਸੀਂ ਅਨੰਦਪੁਰ ਸਾਹਿਬ ਨੂੰ, ਤਾਂ ਜਦੋਂ ਕੇਸ਼ਾਂ ਦੀ ਗੱਲ ਕੀਤੀ ਤਾਂ ਉਹ ਕਹਿੰਦੇ ਅਸੀਂ ਤਾਂ ਭੱਦਰ ਕਰਾਉਣਾ। ਉਹ ਜਿਹੜੀ ਹਿੰਦੂਆਂ ਦੀ ਇੱਕ ਪ੍ਰੈਕਟਿਸ ਆ ਨਾ ਵੀ ਬੱਚੇ ਦਾ ਜਦੋਂ ਵੱਡਾ ਹੁੰਦਾ ਉਹਦੇ ਵਾਲ ਘੋਨ ਮੋਨ ਕਰ ਦਿੰਦੇ ਆ, ਉਹ ਪ੍ਰੈਕਟਿਸ ਚਾਲੂ ਸੀ, ਸਿੱਖ ਸਮਾਜ ਦੇ ਵਿੱਚ ਵੀ ਸੀ। ਤਾਂ ਗੁਰੂ ਦਾ ਵਿਰੋਧ ਕਰਕੇ ਉਹ ਵਾਪਸ ਪ੍ਰੋਟੈਸਟ ਕਰਕੇ ਉੱਥੋਂ ਨਿਕਲ ਕੇ ਵਾਪਸ ਚਲੇ ਗਏ ਦਿੱਲੀ ਨੂੰ। ਪਰ ਗੁਰੂ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਗੁਰੂ ਦਾ ਇੱਕ ਮਿਸ਼ਨ ਸੀ, ਪੈਸ਼ਨ ਸੀ ਗੁਰੂ ਦਾ, ਗੁਰੂ ਦੀ ਇੱਕ ਕਮਿਟਮੈਂਟ ਸੀਗੀ, ਗੁਰੂ ਦੀ ਰੱਬੀ ਕਮਿਟਮੈਂਟ ਸੀ, ਗੁਰੂ ਦੀ ਸਮਾਜਿਕ ਕਮਿਟਮੈਂਟ ਸੀ, ਗੁਰੂ ਦੀ ਧਾਰਮਿਕ ਕਮਿਟਮੈਂਟ ਸੀ। ਉਹ ਉਸਨੇ ਕਿਹਾ ਕੋਈ ਗੱਲ ਨਹੀਂ, ਮੈਨੂੰ ਪੰਜੇ ਹੀ ਬਹੁਤ, ਸਮਝੇ ਕਿ ਨਹੀਂ? ਤੋ ਇਸ ਕਰਕੇ ਜਦੋਂ ਇਸ ਕਿਸਮ ਦੀ ਤੁਸੀਂ ਮਾਰਗ ਤੇ ਚੱਲੋਗੇ ਤਾਂ ਕਈ ਕਿਸਮ ਦੇ ਲੋਕ ਤੁਹਾਡੇ ਤੇ ਨੁਕਤਾਚੀਨੀ ਲਾਜ਼ਮੀ ਤੌਰ ਦੇ ਉੱਤੇ ਕਰਨ। ਸੰਤ ਜਰਨੈਲ ਸਿੰਘ ਦਾ ਵੀ ਸਾਰਾ ਵਿਰੋਧ ਤਾਂ ਇੱਥੋਂ ਹੀ ਖੜਾ ਹੋਇਆ ਨਾ। ਜਦੋਂ ਵੀ ਮਤਲਬ ਇਤਿਹਾਸ ਦੇ ਵਿੱਚ ਮੈਂ ਸਾਰੇ ਪੜ੍ਹਿਆ, ਜਦੋਂ ਗੱਲ ਅੰਮ੍ਰਿਤ ਪ੍ਰਚਾਰ ਦੀ ਹੋਏਗੀ ਤਾਂ ਜਿਹੜੀ ਐਸਟੈਬਲਿਸ਼ਮੈਂਟ ਆ, ਸਰਕਾਰ ਆ, ਜਿਨ੍ਹਾਂ ਦੇ ਕੋਲ ਬੜੇ ਬੜੀ ਐਸਟੈਬਲਿਸ਼ਮੈਂਟਾਂ ਹੈਗੀਆਂ, ਉਹ ਵਿਰੋਧ ਕਰਦੇ ਆ ਉਸ ਗੱਲ ਦਾ, ਕਿਉਂਕਿ ਉਹ ਇੱਕ ਇਸ ਕਿਸਮ ਦੀ ਸਪਿਰਿਟ ਪੈਦਾ ਕੀਤੀ ਜਾਂਦੀ ਹੈ ਇਨਸਾਨ ਦੇ ਵਿੱਚ, ਜਿਹਦੇ ਵਿੱਚ ਜਿੰਨੀਆਂ ਵੀ ਕੁਰੀਤੀਆਂ, ਚਾਹੇ ਸਮਾਜਿਕ ਆ, ਚਾਹੇ ਧਾਰਮਿਕ ਆ, ਚਾਹੇ ਹੋਰ ਕਿਸਮ ਦੀਆਂ ਹੈ, ਸਵਾਰਥ ਆ, ਇਨਸਾਨ ਦਾ ਕਰੈਕਟਰ ਬਿਲਡ ਕਰਨ ਵਾਲੀ ਗੱਲ ਆ। ਤੋ ਉਹ ਸਾਰੀਆਂ ਦੇ ਸਾਰੀਆਂ ਜਿਹੜੀਆਂ ਉਹਨਾਂ ਚੀਜ਼ਾਂ ਦੇ ਨਾਲ ਜੁੜੀਆਂ ਹੋਈਆਂ, ਪੈਸੇ ਨਾਲ ਜੁੜੀਆਂ ਹੋਈਆਂ, ਡੇਰਿਆਂ ਨਾਲ ਜੁੜੀਆਂ ਹੋਈਆਂ, ਸਵਾਰਥ ਨਾਲ ਜੁੜੀਆਂ ਹੋਈਆਂ, ਆਪਣੀਆਂ ਜਾਇਦਾਦਾਂ ਨਾਲ ਜੁੜੀਆਂ, ਉਹ ਪ੍ਰੋਟੈਸਟ ਕਰਨਗੇ।
ਤੋ ਇਸ ਗੱਲ ਦਾ ਪਰਵਾਹ ਨਹੀਂ ਕਰਨੀ ਚਾਹੀਦੀ।
ਡਾਕਟਰ ਸਾਹਿਬ, ਇੱਕ ਹੋਰ ਗੱਲ ਹੈ ਕਿ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਨੇ ਕਿ ਇਹ ਗਰਮ ਗਰਮ ਗੱਲਾਂ ਕਰਕੇ ਨੌਜਵਾਨਾਂ ਨੂੰ ਭੜਕਾਉਂਦਾ ਹੈ। ਕਿ ਆਪਣੇ ਹੱਕਾਂ ਦੀ ਗੱਲ ਕਰਨਾ ਜਾਂ ਆਪਣੀ ਕੌਮ ਦੀ ਗੱਲ ਕਰਨਾ, ਇਹਦੇ ਨਾਲ ਕੋਈ ਭੜਕਾਉਣ ਵਾਲੀ ਵੀ ਗੱਲ ਹੋ ਜਾਂਦੀ?
ਨਹੀਂ, ਕੋਈ ਭੜਕਾਉਣ ਵਾਲੀ ਗੱਲ ਨਹੀਂ। ਤੁਸੀਂ ਆਪਣੇ ਜੋ ਵੀ ਤੁਹਾਡੇ ਹੱਕ ਹੈ, ਮਾਨਵਤੀ ਹੱਕ ਹੈਗੇ ਤੁਹਾਡੇ, ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਕੀ ਗਲਤ ਗੱਲ ਹੈ? ਗੁਰੂਆਂ ਨੇ ਵੀ ਕੀਤੀ ਹੈ, ਗੁਰੂਆਂ ਨੇ ਨਹੀਂ ਕੀਤੀ? ਗੁਰੂਆਂ ਨੇ ਕਿਹਾ ਧਾਰਮਿਕ ਆਜ਼ਾਦੀ ਦੀ ਗੱਲ ਹੋਣੀ ਚਾਹੀਦੀ ਹੈ, ਉਸ ਵੇਲੇ ਕੀਤੀ, ਤਾਂ ਹੀ ਤਾਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਹੈ। ਗੁਰੂ ਨੇ ਤਾਂ ਆਪਣੇ ਆਪ ਨੂੰ ਅਸੀਂ ਕੀ ਕਹਿੰਦੇ, ਪਾਤਸ਼ਾਹ ਕਹਿੰਦੇ, ਸੋਵਰਨ ਆ ਗੁਰੂ, ਹਰ ਲਿਹਾਜ਼ ਨਾਲ ਉਹ ਸੋਵਰਨ ਆ, ਧਾਰਮਿਕ ਤੌਰ ਤੇ ਸੋਵਰਨ ਆ, ਸਮਾਜੀ ਤੌਰ ਤੇ ਧਾਰਮਿਕ ਆ, ਸਿਆਸੀ ਤੌਰ ਤੇ ਸੋਵਰਨਟੀ ਹੈ। ਜਦੋਂ ਤੁਸੀਂ ਸੋਵਰਨਟੀ ਦੀ ਗੱਲ ਕਰੋਗੇ ਤਾਂ ਪ੍ਰੋਟੈਸਟ ਤਾਂ ਹੋ ਹੀ ਗਈ, ਤੁਹਾਡੀ ਵਿਰੋਧ ਤਾਂ ਹੋਏਗੀ, ਸਰਕਾਰ ਤੁਹਾਨੂੰ ਵਿਰੋਧ ਕਰੇਗੀ, ਸਟੇਟ ਤੁਹਾਨੂੰ ਵਿਰੋਧ ਕਰੇਗੀ। ਤੋ ਸਮਝ ਗਏ ਨਹੀਂ? ਤੋ ਜਦੋਂ ਤੁਸੀਂ ਆਪਣੇ ਰਾਜ ਦੀ ਗੱਲ ਕਰੋਗੇ ਤਾਂ ਕੁਦਰਤੀ ਤੌਰ ਤੇ ਵਿਰੋਧ ਹੋਏਗਾ। ਦੇਖੋ, ਜਿਹੜੀ ਸਰਕਾਰ ਹੈ, ਐਸਟੈਬਲਿਸ਼ਮੈਂਟ ਆ, ਸਟੇਟ ਆ, ਸਟੇਟ ਬੜੀ ਕਰੂਅਲ ਹੁੰਦੀ ਹੈ। ਦੇਖੋ, ਬੜੀ ਵੱਡੀ ਗੱਲ ਮੈਂ ਕਹਿਣ ਲੱਗਿਆ, ਹਰ ਸਟੇਟ ਕਰੂਅਲ ਆ ਅੱਜ ਤੱਕ, ਚਾਹੇ ਮੁਗਲਾਂ ਦੀ ਸਟੇਟ ਆ, ਚਾਹੇ ਅੰਗਰੇਜ਼ਾਂ ਦੀ ਸਟੇਟ ਆ, ਚਾਹੇ ਹਿੰਦੂਆਂ ਦੀ ਸਟੇਟ ਆ, ਸਮਝੇ ਕਿ ਨਹੀਂ? ਉਹ ਕਰੂਅਲਟੀ ਹੁੰਦੀ ਹੈ ਉਹਦੇ 'ਚ, ਔਰ ਉਹਨੂੰ ਕਰੂਅਲਟੀ ਦੀ ਲੈਜੀਟੀਮੇਸੀ ਵੀ ਹੁੰਦੀ ਹੈ, ਕਰੂਅਲਟੀ ਦੀ ਲੈਜੀਟੀਮੇਸੀ ਵੀ ਹੁੰਦੀ ਆ ਵੀ ਅਸੀਂ ਹਿੰਦੂ ਰਾਸ਼ਟਰ ਲਈ ਲੜ ਰਹੇ ਹਾਂ, ਹਿੰਦੂ ਰਾਜ ਲਈ ਅਸੀਂ ਲੜ ਰਹੇ ਹਾਂ, ਤਾਂ ਅਸੀਂ ਕਿਸੇ ਨੂੰ ਮਾਰੀਏ, ਕਿਸੇ ਨੂੰ ਕੁਚਲੀਏ, ਕਿਸੇ ਨੂੰ ਦਬਾਈਏ ਤਾਂ ਸਾਡਾ ਕੋਈ ਦੋਸ਼ ਨਹੀਂ, ਅਸੀਂ ਹਿੰਦੂ ਰਾਸ਼ਟਰ ਲਈ ਮਤਲਬ ਇਹ ਸਾਰਾ ਕੁਝ ਕਰ ਰਹੇ ਹਾਂ, ਸਮਝੇ ਕਿ ਨਹੀਂ? ਲੈਜੀਟੀਮੇਸੀ ਪ੍ਰੋਵਾਈਡ ਕਰਦੀ ਹੈ। ਅੰਗਰੇਜ਼ਾਂ ਕੋਲੋਂ ਲੈਜੀਟੀਮੇਸੀ ਨਹੀਂ ਸੀ, ਅੱਜ ਇਹਨਾਂ ਦੇ ਕੋਲੋਂ ਲੈਜੀਟੀਮੇਸੀ ਹੋ ਗਈ ਹੈ, ਸਮਝੇ ਕਿ ਨਹੀਂ? ਸਟੇਟ ਅੰਗਰੇਜ਼ ਤਾਂ ਕਲੋਨੀਅਲ ਰੂਲ ਸੀ ਨਾ, ਇਹ ਅੱਜ ਦਾ ਜਿਹੜਾ ਰਾਜ ਆ ਇਹਨਾਂ ਕੋਲ ਲੈਜੀਟੀਮੇਸੀ ਹੈਗੀ ਆ to kill others, to kill the opponents of the state. State ਹੈਗੀ ਆ ਧਾਰਮਿਕ ਤੌਰ ਦੇ ਉੱਤੇ ਐਸਟੈਬਲਿਸ਼ ਹੋਈ ਹਿੰਦੂ ਰਾਸ਼ਟਰ। ਗੁਰੂਆਂ ਦੀ ਮਹਾਨਤਾ ਤੁਸੀਂ ਦੇਖੋ, ਗ੍ਰੇਟਨੈਸ ਦੇਖੋ, ਯੂਨੀਕਨੈਸ ਦੇਖੋ। ਉਹ ਲੋਕ ਬੜੇ ਪੋਲੀਟੀਕਲ ਸਾਇੰਟਿਸਟ ਆ, ਉਹ ਗੱਲ ਹੀ ਨਹੀਂ ਸਮਝਦੇ। ਗੁਰੂ ਨੇ ਸਟੇਟ ਹੀ ਖਤਮ ਕਰ ਦਿੱਤੀ। ਸਿੱਖ ਧਰਮ ਦੇ ਵਿੱਚ, ਸਿੱਖ ਵਿਚਾਰਧਾਰਾ ਦੇ ਵਿੱਚ ਸਟੇਟ ਐਗਜ਼ਿਸਟ ਨਹੀਂ ਕਰਦੀ, ਕਿਉਂਕਿ ਸਰਬੱਤ ਦੇ ਭਲੇ ਦੀ ਗੱਲ ਆ। ਸਰਬੱਤ ਦੇ ਭਲੇ ਦੀ ਗੱਲ ਆ ਤਾਂ ਸਟੇਟ ਤਾਂ ਬਾਉਂਡਰੀ ਆ ਨਾ, ਸਟੇਟ ਤਾਂ ਮੈਨ ਮੇਡ ਬਾਉਂਡਰੀ ਆ, ਟੈਰੀਟਰੀ ਆ। ਜਿਹੜੀ ਇੰਡੀਅਨ ਸਟੇਟ ਅੱਜ ਜਿਹਨੂੰ ਤੁਸੀਂ ਰਾਸ਼ਟਰ, ਹਿੰਦੂ ਰਾਸ਼ਟਰ ਜੋ ਮਰਜ਼ੀ ਕਹਿ ਲਓ, ਉਹ ਕੀ ਹੈ? ਉਹ ਤਾਂ 1947 ਚ ਬਾਉਂਡਰੀ ਬਣੀ ਹੈ ਨਾ। ਅਗਲੇ ਉਧਰਲੇ ਪਾਸੇ ਪਾਕਿਸਤਾਨ ਇੱਕ ਸਟੇਟ ਹੈ, ਇਸਲਾਮਿਕ ਸਟੇਟ ਹੈ। ਤੋ ਸਟੇਟ, ਗੁਰੂ ਨੇ ਕਿਹਾ ਵੀ ਸਟੇਟ ਤਾਂ ਬਹੁਤ ਕਰੂਲ ਹੈ। ਸਟੇਟ ਦੇ ਹੱਥੋਂ ਸਫਰ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੇ, ਸਟੇਟ ਦੇ ਹੱਥੋਂ ਸਫਰ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ, ਸਟੇਟ ਦੇ ਹੱਥੋਂ ਸਫਰ ਕੀਤਾ ਸਾਰੇ ਸਾਰੇ ਸਿੱਖ ਜਗਤ ਨੇ। ਕਿਸ ਤਰੀਕੇ ਨਾਲ, ਕਿੰਨੀ ਕਰੂਅਲਟੀ, ਕਿੰਨੀ ਬੇਈਮਾਨੀ ਦੇ ਨਾਲ ਸਾਡਾ ਰਾਜ ਖੋਇਆ। ਸਾਡੇ ਯਾਨੀ ਨਾਬਾਲਗ ਜਿਹੜਾ ਰਾਜ ਜਾਨ ਸੀ, ਜਾਨ ਨਸ਼ੀਨ ਸੀ ਸਿੱਖ ਰਾਜ ਦਾ ਮਹਾਰਾਜਾ ਦਲੀਪ ਸਿੰਘ, ਕਿੰਨੀ ਕਰੂਅਲਟੀ ਕੀਤੀ, ਕਿੰਨਾ ਜ਼ੁਲਮੋ ਸਿਤਮ ਕੀਤਾ, ਕਿੰਨਾ ਅਤਿਆਚਾਰ ਕੀਤਾ, ਬੇਮਿਸਾਲ ਆ। ਨਾ ਮੁਸਲਮਾਨਾਂ ਨਾਲ ਉਸ ਕਿਸਮ ਦਾ ਅਤਿਆਚਾਰ ਹੋਇਆ, ਨਾ ਹਿੰਦੂਆਂ ਨਾਲ ਅੰਗਰੇਜ਼ਾਂ ਨੇ ਕੀਤਾ, ਪਰ ਸਿੱਖਾਂ ਨਾਲ ਕੋਈ ਕਸਰ ਨਹੀਂ ਛੱਡੀ। ਤੋ ਇਸ ਕਰਕੇ ਮੈਂ ਤਾਂ ਸਮਝਦਾ ਸਿੱਖਾਂ ਨੂੰ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਦੀ ਆਤਮਾ ਨੂੰ ਝੰਜੋੜਨਾ ਚਾਹੀਦਾ ਕਿ you owe to us our rule which you have with ਬੇਈਮਾਨੀ you have snatched from us. ਸਾਡੇ ਨਾਲ ਤੁਸੀਂ ਧੋਖਾਧੜੀ ਕਰਕੇ, ਲਾਰਡ ਡਲਹੌਜ਼ੀ ਨੇ ਕਿਸ ਤਰੀਕੇ ਦੀ ਸਾਡੇ ਨਾਲ ਬੇਈਮਾਨੀ ਕਰਕੇ ਸਾਡੇ ਨਾਬਾਲਗ ਬੱਚੇ ਨੂੰ ਮਤਲਬ ਤੁਸੀਂ ਫਿਰ ਈਸਾਈ ਉਹਨੂੰ ਬਣਾਇਆ, ਇੱਥੇ ਕਸਰ ਨਹੀਂ ਨਾ ਛੱਡੀ। ਤੋ ਅੱਜ ਵੀ ਮਤਲਬ ਜੇ ਰਾਜ ਦੀ ਉਹ ਗੱਲ ਕਰ ਰਿਹਾ, ਸਿੱਖਾਂ ਦੇ ਕੋਲ ਰਾਜ ਦਾ ਸੰਕਲਪ ਹੈ, ਸਿੱਖਾਂ ਕੋਲ ਸਟੇਟ ਤੇ ਨੇਸ਼ਨ ਦਾ ਸੰਕਲਪ ਨਹੀਂ ਹੈ। ਨੇਸ਼ਨ ਸਟੇਟ ਆ ਜਿਹੜੀ ਇੰਡੀਅਨ ਨੇਸ਼ਨ ਸਟੇਟ, ਨੇਸ਼ਨ ਕੀ ਚੀਜ਼ ਆ? ਸਭ ਤੋਂ ਵੱਧ ਜੇ ਦੁਨੀਆ ਦੇ ਇਤਿਹਾਸ ਦੇ ਵਿੱਚ ਜ਼ੁਲਮ ਹੋਇਆ ਤਾਂ ਨੇਸ਼ਨ ਦੇ ਨਾਂ ਤੇ ਹੋਇਆ। ਫਸਟ ਵਰਲਡ ਵਾਰ ਕਿਸ ਦੇ ਉੱਤੇ ਲੜੀ ਗਈ? ਨੇਸ਼ਨ ਦੇ ਨਾਂ ਤੇ। British nation fighting against German nation. ਉਹ ਵੀ ਈਸਾਈ ਆ, ਉਹ ਵੀ ਈਸਾਈ ਆ, ਉਹ ਵੀ ਗਿਰਜਿਆਂ 'ਚ ਟੱਲੀ ਵਜਾ ਰਹੇ ਆ, ਉਹ ਵੀ ਗਿਰਜਿਆਂ 'ਚ ਟੱਲੀ ਵਜਾ ਰਹੇ ਆ, ਉਹ ਵੀ ਕ੍ਰਾਈਸਟ ਨੂੰ ਮੰਨਦੇ ਆ, ਉਹ ਵੀ ਕ੍ਰਾਈਸਟ ਨੂੰ ਮੰਨਦੇ ਆ, ਉਹ ਵੀ ਬਾਈਬਲ ਨੂੰ ਮੰਨਦੇ ਆ, ਉਹ ਵੀ ਬਾਈਬਲ ਨੂੰ ਮੰਨਦੇ ਆ, ਦੋਨੇ ਪਾਸੇ। ਸਮਝੇ ਕਿ ਨਹੀਂ? ਇਸੇ ਤਰ੍ਹਾਂ ਸੈਕੰਡ ਵਰਲਡ ਵਾਰ ਉਹ ਕਾਹਦੇ ਤੇ? ਨੇਸ਼ਨ ਦੇ ਨਾਂ ਤੇ ਲੜੀ ਗਈ। ਸਮਝੇ ਕਿ ਨਹੀਂ? ਤੋ ਨੇਸ਼ਨ ਦੇ ਨਾਂ ਤੇ ਜਿਤਨਾ ਜ਼ੁਲਮੋ ਸਿਤਮ ਅਤਿਆਚਾਰ ਦੁਨੀਆ ਦੇ ਵਿੱਚ ਹੋਇਆ, ਤੋ ਗੁਰੂ ਦਾ ਵਿਜ਼ਨ ਦੇਖੋ ਕਿਤਨੀ ਖੂਬਸੂਰਤ ਗੱਲ ਹੈ। ਗੁਰੂ ਨੇਸ਼ਨ ਨੂੰ ਮੰਨਦਾ ਹੀ ਨਹੀਂ, ਗੁਰੂ ਸਟੇਟ ਨੂੰ ਮੰਨਦਾ ਹੀ ਨਹੀਂ ਵੀ ਸਟੇਟ ਸਭ ਤੋਂ ਜ਼ਿਆਦਾ ਰੂਥਲੈਸ, ਬਰੂਟਲ ਹੈਗੀ, ਸਭ ਤੋਂ ਜ਼ਿਆਦਾ ਜ਼ਾਲਮ ਸਟੇਟ ਹੈ ਨੇਸ਼ਨ ਸਟੇਟ। ਤਾਂ ਗੁਰੂ ਨੇ ਤਾਂ ਨੇਸ਼ਨ ਸਟੇਟ ਦੇ ਜਿਹੜੀ ਜੰਜੀਰਾਂ ਤੋੜ ਦਿੱਤੀਆਂ। ਮਹਾਰਾਜ ਨੇ ਰਾਜ ਦੀ ਗੱਲ ਕੀਤੀ ਹੈ। ਰਾਜ ਕਿਹੋ ਜਿਹਾ ਹੋਏਗਾ? ਜਿਸ ਦੇ ਨਾਲ ਸਾਰਿਆਂ ਨਾਲ ਫੇਅਰ ਪਲੇ ਹੋਏ, ਸਾਰਿਆਂ ਨਾਲ ਇਨਸਾਫ। ਮਹਾਰਾਜ ਦਾ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਨਸਾਫ ਸ਼ਬਦ ਹੈ, ਨਿਆਂ, ਨਿਆਂ ਜਿਸ ਨੂੰ ਕਹਿੰਦੇ, ਨਿਆਂ ਤਿੰਨ ਵਾਰੀ ਲਫ਼ਜ਼ ਇਸਤੇਮਾਲ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਸ ਦੇ ਵਿੱਚ ਕਿਸੇ ਜਗ੍ਹਾ ਰਾਜ ਦੀ ਗੱਲ ਜ਼ਰੂਰ ਹੋਈ ਹੈ। ਰਾਜ ਵੀ ਕਿਹੜਾ? ਜਿਹੜਾ ਸਭ ਨੂੰ ਨਿਆਂ ਦੇ ਰਿਹਾ, ਜਿਹੜਾ ਸਭ ਨੂੰ ਨਿਆਂ ਦੇ ਰਿਹਾ, ਬਦਲਾ ਨਹੀਂ ਲੈ ਰਿਹਾ। ਬਦਲਾ ਲਫ਼ਜ਼ ਹੀ ਨਹੀਂ ਹੈ ਮਹਾਰਾਜ ਨੇ ਲਿਖਿਆ। ਦੇਖੋ ਕਿੱਡੀ ਵੱਡੀ ਗੱਲ ਹੈ, ਗੁਰੂਆਂ ਦੇ ਨਾਲ ਕਿਤਨਾ ਤਸ਼ੱਦਦ ਹੋ ਗਿਆ, ਬਦਲੇ ਦੀ ਗੱਲ ਨਹੀਂ ਮਹਾਰਾਜ ਨੇ ਕੀਤੀ। ਔਰ ਬਦਲਾ ਸਿੱਖਾਂ ਨੇ ਲਿਆ ਵੀ ਨਹੀਂ, ਲੈ ਸਕਦੇ ਨਹੀਂ ਸੀ। ਜੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ, ਗੁਰੂਆਂ ਦੇ ਨਾਂ ਤੇ ਰਾਜ ਕਰਨਾ ਤਾਂ ਬਦਲਾ ਨਹੀਂ ਲਿਆ ਜਾ ਸਕਦਾ।
ਕਿਤਨੀ ਬੜੀ ਗੱਲ ਹੈ। ਇਸੇ ਕਰਕੇ ਜਿਹੜੀ BBC ਆ, ਉਹਨਾਂ ਨੇ ਇਹੀ ਦੁਨੀਆ 'ਚ ਦੱਸਿਆ ਵੀ ਇੱਕੋ ਹੀ ਰਾਜ ਜਿਸ ਦੇ ਵਿੱਚ ਕਿਸੇ ਦੇ ਨਾਲ ਧੱਕਾ ਨਹੀਂ ਹੋਇਆ, ਕਿਸੇ ਨਾਲ ਬੇਇਨਸਾਫੀ ਨਹੀਂ ਹੋਈ, ਕਿਸੇ ਨਾਲ ਜ਼ੁਲਮ ਨਹੀਂ ਹੋਇਆ, ਉਹ ਮਹਾਰਾਜਾ ਰਣਜੀਤ ਸਿੰਘ ਦਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ, ਉਹ ਸਿੱਖਾਂ ਦਾ ਰਾਜ ਆ। ਜਿਹੜੇ ਸਿੱਖ ਆ, ਉਹਨਾਂ ਨੂੰ ਮੈਂ ਅੰਮ੍ਰਿਤ ਪਾਨ ਕਰਵਾ ਰਿਹਾ। ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਆ। ਕਈ ਲੋਕ ਉਹਨਾਂ ਤੇ ਇਲਜ਼ਾਮ ਵੀ ਲਾ ਰਹੇ ਆ ਵੀ ਪਤਾ ਨਹੀਂ ਕਿਸੇ ਏਜੰਸੀ ਦੇ ਬੰਦੇ ਆ। ਮੈਂ ਕਹਿੰਦਾ ਜੇ ਏਜੰਸੀਆਂ ਦੇ ਬੰਦੇ ਸਿੱਖਾਂ ਨੂੰ ਅੰਮ੍ਰਿਤ ਪਾਨ ਕਰਾਉਣ, ਨਸ਼ਿਆਂ ਤੋਂ ਛੁਡਾਉਣ, ਗੈਂਗਸਟਰਾਂ ਤੋਂ ਬਾਹਰ ਕੱਢਣ, ਉਹਨਾਂ ਨੂੰ ਚੰਗਾ ਸੁੱਚਾ ਸਿੱਖੀ ਜੀਵਨ ਦੇਣ, ਤਾਂ ਮੈਂ ਤਾਂ ਸਮਝਦਾ ਵੀ ਉਹ ਬਹੁਤ ਵਧੀਆ ਗੱਲ ਹੈ। ਅੰਮ੍ਰਿਤਪਾਲ ਸਿੰਘ ਨੂੰ ਆਪਣਾ ਜੋ ਵੀ ਪ੍ਰੋਗਰਾਮ ਉਹਨਾਂ ਦਾ ਹੈ, ਉਸ ਦੇ ਉੱਤੇ ਚੱਲਦੇ ਰਹਿਣਾ ਚਾਹੀਦਾ। ਜਦੋਂ ਗੱਲ ਅੰਮ੍ਰਿਤ ਪ੍ਰਚਾਰ ਦੀ ਹੋਏਗੀ ਤਾਂ ਜਿਹੜੀ ਐਸਟੈਬਲਿਸ਼ਮੈਂਟ ਆ, ਸਰਕਾਰ ਆ, ਜਿਨ੍ਹਾਂ ਦੇ ਕੋਲ ਬੜੇ ਬੜੀ ਐਸਟੈਬਲਿਸ਼ਮੈਂਟਾਂ ਹੈਗੀਆਂ, ਉਹ ਵਿਰੋਧ ਕਰਦੇ ਆ। ਜਦੋਂ ਤੁਸੀਂ ਸੋਵਰੇਨਟੀ ਦੀ ਗੱਲ ਕਰੋਗੇ ਤਾਂ ਪ੍ਰੋਟੈਸਟ ਤਾਂ ਹੋ ਹੀ ਗਈ, ਤੁਹਾਡੀ ਵਿਰੋਧ ਤਾਂ ਹੋਏਗੀ, ਸਰਕਾਰ ਤੁਹਾਨੂੰ ਵਿਰੋਧ ਕਰੇਗੀ, ਸਟੇਟ ਤੁਹਾਨੂੰ ਵਿਰੋਧ ਕਰੇਗੀ। ਹਰ ਸਟੇਟ ਕਰੂਅਲ ਆ ਅੱਜ ਤੱਕ, ਚਾਹੇ ਉਹ ਮੁਗਲਾਂ ਦੀ ਸਟੇਟ ਆ, ਚਾਹੇ ਅੰਗਰੇਜ਼ਾਂ ਦੀ ਸਟੇਟ ਆ, ਚਾਹੇ ਹਿੰਦੂਆਂ ਦੀ ਸਟੇਟ ਆ। ਸਟੇਟ ਦੇ ਹੱਥੋਂ ਸਫਰ ਕੀਤਾ ਸਾਰੇ ਸਾਰੇ ਸਿੱਖ ਜਗਤ ਨੇ। ਕਿਸ ਤਰੀਕੇ ਨਾਲ, ਕਿੰਨੀ ਕਰੂਅਲਟੀ, ਕਿੰਨੀ ਬੇਈਮਾਨੀ ਦੇ ਨਾਲ ਸਾਡਾ ਰਾਜ ਖੋਇਆ। ਸਾਡੇ ਯਾਨੀ ਨਾਬਾਲਗ ਜਿਹੜਾ ਰਾਜ ਜਾਨ ਨਸ਼ੀਨ ਸੀ ਸਿੱਖ ਰਾਜ ਦਾ ਮਹਾਰਾਜਾ ਦਲੀਪ ਸਿੰਘ, ਕਿੰਨਾ ਜ਼ੁਲਮੋ ਸਿਤਮ ਕੀਤਾ, ਕਿੰਨਾ ਅਤਿਆਚਾਰ ਕੀਤਾ, ਬੇਮਿਸਾਲ ਆ। ਨਾ ਮੁਸਲਮਾਨਾਂ ਨਾਲ ਉਸ ਕਿਸਮ ਦਾ ਅਤਿਆਚਾਰ ਹੋਇਆ, ਨਾ ਹਿੰਦੂਆਂ ਨਾਲ ਅੰਗਰੇਜ਼ਾਂ ਨੇ ਕੀਤਾ, ਪਰ ਸਿੱਖਾਂ ਨਾਲ ਕੋਈ ਕਸਰ ਨਹੀਂ ਛੱਡੀ। ਸਾਡੇ ਨਾਲ ਤੁਸੀਂ ਧੋਖਾਧੜੀ ਕਰਕੇ ਲਾਰਡ ਡਲਹੌਜ਼ੀ ਨੇ ਕਿਸ ਤਰੀਕੇ ਦੀ ਸਾਡੇ ਨਾਲ ਬੇਈਮਾਨੀ ਕਰਕੇ ਸਾਡੇ ਨਾਬਾਲਗ ਬੱਚੇ ਨੂੰ ਮਤਲਬ ਤੁਸੀਂ ਫਿਰ ਈਸਾਈ ਉਹਨੂੰ ਬਣਾਇਆ। ਸਿੱਖਾਂ ਦੇ ਕੋਲ ਰਾਜ ਦਾ ਸੰਕਲਪ ਹੈ, ਸਿੱਖਾਂ ਕੋਲ ਸਟੇਟ ਤੇ ਨੇਸ਼ਨ ਦਾ ਸੰਕਲਪ ਨਹੀਂ ਹੈ। ਹਲੇ ਤੱਕ ਮਿਲਿਆ ਨਹੀਂ ਮੈਨੂੰ, ਉਹਨਾਂ ਦੇ ਪਿਛੋਕੜ ਬਾਰੇ ਬਹੁਤਾ ਕੁਝ ਪਤਾ ਵੀ ਨਹੀਂ ਹੈਗਾ। ਜਿੱਥੋਂ ਤੱਕ ਉਹਨਾਂ ਦੀ ਇੱਕ ਪੁਆਇੰਟ ਆਫ View ਆ, ਮੈਂ ਉਸ ਨੂੰ ਐਪਰੀਸ਼ੀਏਟ ਕਰਦਾ ਬਹੁਤ ਜ਼ਿਆਦਾ। ਉਹ ਕਹਿ ਰਹੇ ਆ ਵੀ ਜਿਹੜੇ ਸਿੱਖ ਆ, ਉਹਨਾਂ ਨੂੰ ਮੈਂ ਅੰਮ੍ਰਿਤ ਪਾਨ ਕਰਵਾ ਰਿਹਾ। ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਆ। ਕਈ ਲੋਕ ਉਹਨਾਂ ਤੇ ਇਲਜ਼ਾਮ ਵੀ ਲਾ ਰਹੇ ਆ ਵੀ ਪਤਾ ਨਹੀਂ ਕਿਸੇ ਏਜੰਸੀ ਦੇ ਬੰਦੇ ਆ। ਮੈਂ ਕਹਿੰਦਾ ਜੇ ਏਜੰਸੀਆਂ ਦੇ ਬੰਦੇ ਸਿੱਖਾਂ ਨੂੰ ਅੰਮ੍ਰਿਤ ਪਾਨ ਕਰਾਉਣ, ਨਸ਼ਿਆਂ ਤੋਂ ਛੁਡਾਉਣ, ਗੈਂਗਸਟਰਾਂ ਤੋਂ ਬਾਹਰ ਕੱਢਣ, ਉਹਨਾਂ ਨੂੰ ਚੰਗਾ ਸੁੱਚਾ ਸਿੱਖੀ ਜੀਵਨ ਦੇਣ, ਤਾਂ ਮੈਂ ਤਾਂ ਸਮਝਦਾ ਵੀ ਉਹ ਬਹੁਤ ਵਧੀਆ ਗੱਲ ਹੈ। ਜੇ ਉਹ ਇਸ ਕਿਸਮ ਦੀ ਗੱਲ ਕਰ ਰਿਹਾ ਕਿ ਲੋਕਾਂ ਨੂੰ ਅੰਮ੍ਰਿਤ ਪਾਨ ਕਰਾ ਰਿਹਾ, ਤਾਂ ਮੈਂ ਇਹ ਸਮਝਦਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ। ਇਸ ਦੇ ਉੱਤੇ ਨਾ ਤਾਂ ਕਿਸੇ ਨੂੰ ਖਫਾ ਹੋਣ ਦੀ ਲੋੜ ਹੈ, ਨਾ ਕਿਸੇ ਨੂੰ ਇਲਜ਼ਾਮ ਤਰਾਸ਼ੀ ਕਰਨ ਦੀ ਲੋੜ ਹੈ। ਤੋ ਇਹ ਗੱਲ ਮੈਂ ਤਾਂ ਉਹਨਾਂ ਬਾਰੇ ਇੰਨੀ ਕੁ ਜਾਣਦਾ, ਇਸ ਤੋਂ ਵੱਧ ਮੈਂ ਉਹਨਾਂ ਬਾਰੇ ਬਹੁਤਾ ਜਾਣਦਾ ਨਹੀਂ। ਨਾ ਮੈਂ ਉਹਨਾਂ ਦਾ ਪਿਛੋਕੜ ਨੂੰ ਕਦੇ ਉਹਨਾਂ ਬਾਰੇ ਸੁਣਿਆ, ਨਾ ਮਤਲਬ ਗੱਲ ਕੀਤੀ। ਉਹ ਜਿਹੜਾ ਬੰਤਾ ਸਿੰਘ ਆ, ਮੈਂ ਤਾਂ ਉਹਨੂੰ ਬਹੁਤ ਘਟੀਆ ਆਦਮੀ ਸਮਝਦਾ।
ਜਿਹਦੇ ਕੋਲ ਨਾ ਸੂਝ ਆ, ਨਾ ਵਿਚਾਰ ਆ, ਨਾ ਗਿਆਨ ਆ, ਨਾ ਸਮਝ ਆ, ਉਹ ਲੋਕਾਂ ਨੂੰ ਮਤਲਬ ਆਪਣਾ ਪ੍ਰਚਾਰ ਜਿਹਾ ਕਰੀ ਜਾਂਦਾ, ਜਿਹਦੀ ਕੋਈ ਬਹੁਤੀ ਰੈਲੇਵੈਂਸ ਨਹੀਂ ਹੈਗੀ। ਤੋ ਇਸ ਕਰਕੇ ਬੰਤਾ ਸਿੰਘ ਨੂੰ ਖਾਮਖਾ ਇੰਪੋਰਟੈਂਸ ਦੇਣ ਦੀ ਜ਼ਰੂਰਤ ਨਹੀਂ ਹੈ। ਅੰਮ੍ਰਿਤਪਾਲ ਸਿੰਘ ਨੂੰ ਆਪਣਾ ਜੋ ਵੀ ਪ੍ਰੋਗਰਾਮ ਉਹਨਾਂ ਦਾ ਹੈ, ਉਸ ਦੇ ਉੱਤੇ ਚੱਲਦੇ ਰਹਿਣਾ ਚਾਹੀਦਾ। ਉਸ ਦੇ ਉੱਤੇ ਉਹਨਾਂ ਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜਦੋਂ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਦੀ ਇੱਕ ਜਿਹੜਾ ਇੰਸਟੀਚਿਊਸ਼ਨ ਸਟਾਰਟ ਕੀਤਾ, ਤਾਂ ਉਸ ਵੇਲੇ ਕਿੰਨੇ ਬੰਦੇ ਆਏ ਸੀ? ਬਹੁਤ ਜ਼ੋਰ ਲਾ ਕੇ ਪੰਜ ਨਿੱਤਰੇ ਸੀ, ਪੰਜ ਹੀ ਨਿੱਤਰੇ ਸੀ ਨਾ, ਪੰਜ ਪਿਆਰੇ, ਛੇਵਾਂ ਤਾਂ ਨਹੀਂ ਆਇਆ ਨਾ। ਤੇ ਉਸ ਵੇਲੇ ਵੀ ਜਦੋਂ ਗੱਲ ਕੇਸ਼ਾਂ ਦੀ ਹੋਈ, ਇਹ ਇਤਿਹਾਸਿਕ ਐਵੀਡੈਂਸ ਹੈ, ਇਤਿਹਾਸ ਦੇ ਸਰੋਤ ਇਹ ਗੱਲ ਦੱਸਦੇ ਆ ਕਿ ਜਿਹੜੇ ਮਤਲਬ ਦਿੱਲੀ ਦੇ ਸਿੱਖ ਸੀ ਨਾ, ਉਹ ਵੀ ਆਏ ਹੋਏ ਸੀ। ਦਿੱਲੀ ਤੋਂ ਕਾਫੀ ਸਿੱਖ ਆਏ ਸੀ, ਦਿੱਲੀ।